ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਜੈ ਭੀਮ, ਜੈ ਭਾਰਤ, ਜੈ ਜਨਤਾ। ਮੈਂ ਤੁਹਾਡਾ ਰਿਸ਼ਪਾਲ ਸਿੰਘ ਗਿੱਲ, ਮੁੱਖ ਸੇਵਾਦਾਰ, ਨੈਸ਼ਨਲ ਜਸਟਿਸ party. ਦੋਸਤੋ, ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਇਹ ਸਰਦਾਰ ਬਲਵੰਤ ਸਿੰਘ ਸੰਮੇਵਾਲੀ ਇਹ ਸਾਡੇ ਦਸ ਜਿਹੜਾ ਫਿਰੋਜ਼ਪੁਰ ਲੋਕ ਸਭਾ ਹਲਕਾ ਹੈਗਾ, ਉਹਦੇ ਤੋਂ ਸਾਡੇ ਉਮੀਦਵਾਰ ਹੋਣਗੇ ਔਰ ਇਹਨਾਂ ਨੂੰ ਅਸੀਂ ਟਿਕਟ ਜਿਹੜੀ ਹੈਗੀ ਆ party ਵੱਲੋਂ ਦਿੱਤੀ ਹੈਗੀ ਹੈ ਔਰ ਇਹਨਾਂ ਦੇ ਹੈਂਡਓਵਰ ਵੀ ਕੀਤੀ ਹੈ। ਸੱਜਣੋ, ਦੇਖੋ, ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਉਹ ਇਹ ਕਰਨੀ ਚਾਹੁੰਦਾ ਕਿਉਂਕਿ ਪਿੱਛੇ ਅਸੀਂ ਸਮਾਜਿਕ ਲੈਵਲ ਦੇ ਉੱਤੇ ਕਾਫੀ ਦੇਰ ਕੰਮ ਕੀਤਾ ਔਰ ਰਾਜਨੀਤਿਕ ਖੇਤਰ ਦੇ ਵਿੱਚ ਅਸੀਂ ਉੱਨੀ ਦੇ ਵਿੱਚੋਂ ਅਸੀਂ ਕਦਮ ਰੱਖਿਆ ਸੀਗਾ। ਉੱਨੀ ਦੇ ਵਿੱਚ ਅਸੀਂ ਸੱਤ ਕੈਂਡੀਡੇਟ ਖੜੇ ਕੀਤੇ ਸੀ, ਐਤਕੀ ਅਸੀਂ ਤੇਰਾਂ ਹੀ ਖੜੇ ਕਰ ਰਹੇ ਹੈਗੇ ਹਾਂ। ਜਿਹੜੀ ਬਾਈ ਦੀ ਅਸੈਂਬਲੀ ਸੀ ਉਹ ਅਸੀਂ ਬੜੇ ਜ਼ੋਰ ਸ਼ੋਰ ਦੇ ਨਾਲ ਲੜੀ ਸੀਗੀ। ਤਕਰੀਬਨ ਪੰਜਾਹ ਕੈਂਡੀਡੇਟ ਅਸੀਂ ਕਨਸਟੀਚੁਐਂਸੀ 'ਚ ਉਤਾਰੇ ਸੀਗੇ, ਜਿਨ੍ਹਾਂ ਦਾ ਸਾਨੂੰ ਬਹੁਤ ਵਧੀਆ ਲੋਕਾਂ ਦਾ ਹੰਗਾਰਾ ਜਿਹੜਾ ਉਹ ਮਿਲਿਆ ਸੀ। ਦੋਸਤੋ, ਜਿਵੇਂ ਤੁਹਾਨੂੰ ਪਤਾ ਕਿ ਸਾਡੀ ਜਿਹੜੀ party ਹੈ ਮਜ਼ਦੂਰ ਜਮਾਤ ਨਾਲ ਸੰਬੰਧਿਤ ਹੈਗੀ ਆ। ਮਜ਼ਦੂਰ ਜਮਾਤ ਦਾ ਮਤਲਬ ਇਹ ਨਹੀਂ ਹੈ ਕਿ ਇਕੱਲੀ ਮਜ਼ਦੂਰ, ਮਤਲਬ ਮੈਂ ਉਹਦੇ ਵਿੱਚ ਅਸੀਂ ਕਿਸਾਨ ਵੀ ਮਜ਼ਦੂਰ ਆ ਜਾਂਦਾ, ਉਹਦੇ 'ਚ ਛੋਟਾ ਵਪਾਰੀ ਵੀ ਮਜ਼ਦੂਰ ਆ ਜਾਂਦਾ, ਦੁਕਾਨਦਾਰ ਵੀ ਮਜ਼ਦੂਰ ਆ ਜਾਂਦਾ, ਉਹਦੇ ਵਿੱਚ ਹਰ ਆਦਮੀ ਆ ਜਾਂਦਾ ਜਿਹੜਾ ਹੈਗਾ ਉਹ ਮਜ਼ਦੂਰ ਵਰਗ ਦੇ ਵਿੱਚ ਆ ਜਾਂਦਾ। ਸੋ ਸਾਡੀ party ਜਿਹੜੀ ਹੈਗੀ ਹੈ ਇਹ ਸਾਰਾ ਜਿਹੜਾ ਕਿਰਤੀ ਵਰਗ ਹੈਗਾ, ਕਿਰਤੀ ਵਰਗ ਨੂੰ ਨਾਲ ਲੈ ਕੇ ਚੱਲਦੀ ਹੈਗੀ ਆ। ਸੋ ਇਹਦਾ ਜਿਹੜਾ ਸ਼ੋਸ਼ਣ ਹੈਗਾ ਕਿਰਤੀ ਵਰਗ ਦਾ, ਇਹ ਪਿਛਲੇ ਛਿਹੱਤਰ ਸਾਲਾਂ ਤੋਂ ਆਜ਼ਾਦੀ ਤੋਂ ਬਾਅਦ ਅੱਜ ਤੱਕ ਹੋਈ ਜਾ ਰਿਹਾ ਹੈਗਾ। ਔਰ ਡਿਫਰੈਂਸ ਇੰਨਾ ਹੈਗਾ ਕਿ ਜਿਹੜੇ ਕੈਪੀਟਲਿਸਟ ਲੋਕ ਨੇ, ਜਿਹੜੇ ਅਮੀਰਜ਼ਾਦੇ ਲੋਕ ਨੇ, ਉਹ ਜਿਹਨਾਂ ਦੇ ਜਿਹੜੇ ਉਹਨਾਂ ਦੇ ਜਾਨਵਰ ਰੱਖੇ ਹੋਏ ਨੇ ਤੇ ਉਹਨਾਂ ਦੇ ਵੀ ਜਿਹੜੇ ਨੇ ਡਾਈਟ ਚਾਰਟ ਬਣੇ ਹੋਏ ਨੇ ਔਰ ਉਹਨਾਂ ਨੂੰ ਏਸੀ ਦੀਆਂ ਫੈਸਿਲਿਟੀਜ਼ ਮਿਲੀਆਂ ਨੇ ਔਰ ਉਹਨਾਂ ਨੂੰ ਜਿਹੜੇ ਨੇ ਏਸੀ ਕਮਰਿਆਂ ਦੇ ਵਿੱਚ ਉਹਨਾਂ ਦੀਆਂ ਰਿਹਾਇਸ਼ਾਂ ਨੇ। ਲੇਕਿਨ ਗਰੀਬ ਆਦਮੀ ਨੂੰ ਜਿਹੜੀਆਂ ਬੁਨਿਆਦੀ ਜਿਹੜੀਆਂ ਜ਼ਰੂਰਤਾਂ ਜਿਹੜੀਆਂ ਉਹ ਨਹੀਂ ਮਿਲੀਆਂ। ਰੋਟੀ, ਕੱਪੜਾ, ਮਕਾਨ, ਸਿਹਤ ਦੀ, ਸਿੱਖਿਆ ਦੀ ਜਿਹੜੀ ਬੁਨਿਆਦੀ ਜ਼ਰੂਰਤਾਂ ਨੇ ਉਹ ਵੀ ਉਹਦੀਆਂ ਪੂਰੀਆਂ ਨਹੀਂ ਹੋ ਰਹੀਆਂ। ਹਕੀਕਤ ਇਹ ਹੈਗਾ ਕਿ ਉਹ ਹਰ ਹਰ ਪੱਖ ਦੇ ਵਿੱਚੋਂ, ਹਰ ਗੱਲ ਦੇ ਵਿੱਚੋਂ ਵਾਂਝਾ ਰੱਖਿਆ ਗਿਆ। ਸੋ ਦੋਸਤੋ, ਇਸੇ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਅਸੀਂ ਮਜ਼ਦੂਰ ਜਮਾਤ ਨੇ ਆਪਣੀ party ਦੇ ਜਿਹੜੇ ਕਦਮ ਸੀ ਰਾਜਨੀਤੀ ਦੇ ਵਿੱਚ ਰੱਖੇ ਔਰ ਅਸੀਂ ਕੋਸ਼ਿਸ਼ ਕਰਾਂਗੇ ਔਰ ਅਸੀਂ ਕਾਮਯਾਬ ਵੀ ਹੋਵਾਂਗੇ ਕਿ ਸਾਡੇ ਜਿਹੜੇ ਰਿਪਰੈਜ਼ੈਂਟੇਟਿਵ ਨੇ ਉਹ ਲੋਕ ਸਭਾ ਦੇ ਵਿੱਚ ਜਾਣ, ਉੱਥੇ ਅਸੀਂ ਵਿਚਾਰ ਰੱਖਾਂਗੇ।
DELHI CRIME NATIONAL NEWS, ਨਜ਼ਰ ਸਭ ਪਰ।